ਨਮਸਕਾਰ ਜੀ, ਮੇਰਾ ਨਾਮ ਚਰਨਜੀਤ। ਮੈਂ ਬਹੁਤ ਪਰੇਸ਼ਾਨ ਸੀ। ਪਹਿਲਾਂ ਮੇਰਾ ਐਕਸੀਡੈਂਟ ਹੋ ਗਿਆ ਸੀ ਅੱਜ ਤੋਂ ਤਕਰੀਬਨ 6-7 ਮਹੀਨੇ ਪਹਿਲਾਂ, ਅਤੇ ਮੈਂ ਦਵਾਈ ਦਵੂਈ ਬਹੁਤ ਲੈਂਦਾ ਰਿਹਾ, ਕਦੀ ਅੰਮ੍ਰਿਤਸਰੋਂ, ਕਦੀ ਕਿਤੋਂ, ਕਦੀ ਕਿਤੇ ਜਾਂਦਾ ਰਿਹਾ, ਬਹੁਤ ਘੁੰਮਦਾ ਰਿਹਾ ਅਤੇ ਮੈਨੂੰ ਜਿੱਥੇ ਵੀ ਜਾਂਦਾ ਸੀ ਨਿਰਾਸ਼ ਹੁੰਦਾ ਸੀ, ਸਾਰੇ ਕਹਿੰਦੇ ਆਪਰੇਸ਼ਨ ਹੋਣਾ, ਅਤੇ ਮੈਂ ਇਸ ਕਰਕੇ ਬਹੁਤ ਪਰੇਸ਼ਾਨ ਰਹਿਣ ਲੱਗ ਪਿਆ ਸੀਗਾ। ਫਿਰ ਮੇਰਾ ਇੱਕ ਫਰੈਂਡ ਮਿਲਿਆ ਮੈਨੂੰ, ਉਹਨੇ ਦੱਸਿਆ ਕਿ ਕੀ ਚੱਕਰ ਹੈ। ਮੈਂ ਦੱਸਿਆ ਕਿ ਮੇਰੀ ਨਾ ਪੇੜ ਐਕਸੀਡੈਂਟ ਹੋ ਗਿਆ ਸੀਗਾ, ਰੀੜ੍ਹ ਦੀ ਹੱਡੀ ਦਾ ਜਿਹੜੇ ਮਣਕੇ ਸੀਗੇ, ਮੇਰੀ ਪੇਨ ਬਹੁਤ ਰਹਿੰਦੀ, ਦਰਦ ਬਹੁਤ ਰਹਿੰਦੀ ਸੀਗੀ ਅਤੇ ਮੈਂ ਬਹੁਤ ਪਰੇਸ਼ਾਨ ਸੀਗਾ। ਫਿਰ ਉਹਨੇ ਦੱਸਿਆ ਕਿ ਮੈਨੂੰ ਕਿ ਆਪਣੇ ਕੋਲ ਡਾਕਟਰ ਹੈਗੇ ਆ ਕਿ ਬੜੇ ਵਧੀਆ ਵਧੀਆ ਦਵਾਈ ਦਿੰਦੇ ਆ, ਕਿ ਇੱਕ ਵਾਰ ਇਲਾਜ ਕਰਾ ਕੇ ਦੇਖੋ। ਤਾਂ ਸ਼ਾਰਦਾ ਜੀ ਫਿਰ ਮੈਨੂੰ ਲੈ ਗਏ ਉੱਥੇ। ਮੈਂ ਆਪਣੇ ਯਾਰ ਦੋਸਤਾਂ ਨਾਲ ਗਿਆ ਅਤੇ ਉਹਨਾਂ ਕੋਲ ਜਾ ਕੇ ਦੱਸਿਆ ਕਿ ਸਰ, ਇੱਦਾਂ ਇੱਦਾਂ ਮੇਰੇ ਆਹ ਪ੍ਰੋਬਲਮ ਆ, ਕਿ ਮੇਰਾ ਐਕਸੀਡੈਂਟ ਹੋ ਗਿਆ ਸੀਗਾ, ਮੈਂ ਬਹੁਤ ਪਰੇਸ਼ਾਨ ਆ, ਕਿ ਮੈਨੂੰ ਸਾਰੇ ਜਿੱਥੇ ਵੀ ਜਾਵਾਂ ਸਾਰੇ ਇਹੀ ਕਹਿੰਦੇ ਕਿ ਤੇਰਾ ਆਪਰੇਸ਼ਨ ਹੋਣਾ, ਆਪਰੇਸ਼ਨ ਹੋਣਾ, ਆਪਰੇਸ਼ਨ। ਆਪਰੇਸ਼ਨ ਮੈਂ ਕਰਾਉਣਾ ਨਹੀਂ ਚਾਹੁੰਦਾ ਸੀਗਾ, ਕਿਉਂਕਿ ਆਪਰੇਸ਼ਨ ਤੋਂ ਬਾਅਦ ਬੰਦਾ ਸਹੀ ਨਹੀਂ ਰਹਿੰਦਾ ਮੁੜ ਕੇ। ਇਸ ਕਰਕੇ ਮੈਂ ਬਹੁਤ ਪਰੇਸ਼ਾਨ ਸੀਗਾ। ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਤੁਹਾਨੂੰ ਆਪਰੇਸ਼ਨ ਦੀ ਕੋਈ ਲੋੜ ਨਹੀਂ, ਤੁਸੀਂ ਦਵਾਈ ਖਾ ਕੇ ਦੇਖੋ, ਤੁਹਾਨੂੰ ਆਰਾਮ ਆਊਗਾ, ਵਧੀਆ ਰਹੂਗਾ। ਪਰ ਉਹ ਦਿਨ ਜਾਂਦਾ ਜੀ, ਅੱਜ ਆਹ ਦਿਨ ਆ ਗਿਆ ਕਿ ਮੈਂ ਬਹੁਤ ਫਿੱਟ ਹਾਂ। ਦਵਾਈ ਖਾਧੀ ਆ, ਅੱਜ ਬਹੁਤ ਵਧੀਆ ਘੁੰਮਦਾ ਫਿਰਦਾ, ਸਾਰੇ ਪਾਸੇ ਜਾਂਦਾ, ਕੋਈ ਦਿੱਕਤ ਨਹੀਂ ਹੈਗੀ, ਕੋਈ ਦਰਦ ਨਹੀਂ ਹੈਗਾ, ਕੋਈ ਮਹਿਸੂਸ ਨਹੀਂ ਹੁੰਦਾ ਮੈਨੂੰ। ਪਰ ਇਸ ਗੱਲ ਇਹ ਕਿ ਹਾਂ, ਬਹੁਤ ਵਧੀਆ ਫਿੱਟ ਰਿਹਾ, ਬਹੁਤ ਵਧੀਆ ਜੀ। ਧੰਨਵਾਦ।